ਸੋਰਠ ਮਹੱਲਾ ਪੰਜਵਾ ਜਨਮ ਜਨਮ ਕੇ ਦੁਖ ਨਿਵਾਰੈ ਸੁਖ ਮਨ ਸਾਧਾਰੈ ਦਰਸ਼ਨ ਭੇਟ ਤੂਤ ਨਿਹਾਲਾ ਹਰ ਕਾ ਨਾਮ ਵਿਚਾਰ ਮੇਰਾ ਬੈਦ ਗੁਰੂ ਗੋਵਿੰਦਾ ਹਰ ਹਰ ਨਾਮ ਆਉ ਖਦ ਮੁਖ ਦੇਵੈ ਕਟ ਜਮ ਕੀ ਫੰਦਾ ਰਹਾ ਊ ਸਮਰਥ ਪੁਰਖ ਪੂਰਨ ਬਿਦਾਤੇ ਆਪੇ ਕਰਨ ਹਾਰਾ ਆਪ ਦਾਸ ਹਾਰਿ ਆਪ ਉਬਾਰਿਆ ਨਾਨਕ ਨਾਮ ਆਧਾਰਾ ਸਮਰਥ ਪੁਰਖ ਪੂਰਨ ਬੇਦਾਤੇ ਆਪੇ ਕਰਨਹਾਰ ਆਪ ਦਾ ਸਹਾਰੇ ਆਪ ਉਭਾਰਿਆ ਨਾਨਕ ਨਾਮ ਆਧਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ